ਮੌਜੂਦ ਵਿਅਕਤੀ ਦੀ ਜ਼ਿੰਦਾ ਸੜਨ ਕਾਰਨ ਮੌਤ ਹੋ ਗਈ ਹੈ। ਤਾਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਕੋਠੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਤੇ ਇਸ ਦੌਰਾਨ ਪਰਿਵਾਰਕ ਮੈਂਬਰ ਜਿਹੜੇ ਕੋਠੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜੋ ਕੋਠੀ ਦਾ ਮਾਲਕ ਸੀਗਾ ਕਿਰਨ ਅਹੂਜਾ, ਉਸ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜ਼ਿੰਦਾ ਸੜਨ ਕਾਰਨ ਉਸ ਦੀ ਦਰਦਨਾਕ ਮੌਤ ਹੋਈ ਹੈ। ਤਾਂ ਮੌਕੇ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਆ, ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਬੇਹੱਦ ਹੀ ਜ਼ਿਆਦਾ ਭਿਆਨਕ ਅਤੇ ਰੂਹ ਕੰਬਾਊ ਹਾਦਸਾ ਵਾਪਰਦਾ ਹੈ, ਜਦੋਂ ਅਚਾਨਕ ਹੀ ਇਸ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਜੋ ਕਾਰਨ ਦੱਸੇ ਜਾ ਰਹੇ ਨੇ, ਉਸ ਮੁਤਾਬਕ ਸ਼ਾਰਟ ਸਰਕਟ ਕਾਰਨ ਜਿਹੜੀ ਅੱਗ ਲੱਗੀ ਹੈ ਤੇ ਜੋ ਕਿਰਨ ਅਹੂਜਾ ਨੇ ਕੋਠੀ ਦੇ ਮਾਲਕ, ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਕਾਸਮੈਟਿਕ ਦਾ ਸਮਾਨ ਜਿਹੜਾ ਸੀਗਾ ਉਹ ਕੋਠੀ ਦੇ ਵਿੱਚ ਮੌਜੂਦ ਸੀਗਾ, ਜਿਸ ਕਾਰਨ ਘਰ ਦੇ ਵਿੱਚ ਅੱਗ ਜਿਹੜੀ ਆ ਉਹ ਹੋਰ ਜ਼ਿਆਦਾ ਭੜਕ ਜਾਂਦੀ ਹੈ। ਤਾਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫੋਨ ਲਾਈਨ ਤੇ ਸਹਿਯੋਗੀ ਜੋਤੀ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਜੋਤੀ, ਕੀ ਕੁਝ ਜਾਣਕਾਰੀ ਹੈ? ਵੱਡਾ ਹਾਦਸਾ ਵਾਪਰਿਆ ਹੈ।
ਜੀ ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਏਰੀਏ ਦੇ ਵਿੱਚ ਘਟਨਾ ਹੈ। ਰੇਸ ਕੋਰਸ ਰੋਡ ਦੇ ਉੱਤੇ ਇੱਕ ਸੌ ਸੋਲਾਂ ਨੰਬਰ ਕੋਠੀ ਹੈ, ਜਿਹਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ।
ਜੀ
ਉਹ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਇਹ ਅੱਗ ਲੱਗ ਗਈ ਸੀਗੀ। ਅੱਗ ਇਸ ਕਦਰ ਭਿਆਨਕ ਸੀਗੀ ਕਿਉਂਕਿ ਇਹਨਾਂ ਦਾ ਬਿਜ਼ਨਸ ਜਿਹੜਾ ਕਾਰੋਬਾਰ ਹੈ, ਕਾਸਮੈਟਿਕ ਦਾ ਸਮਾਨ ਵੇਚਦੇ ਨੇ, ਜਿਹਦੇ ਡਿਸਟ੍ਰੀਬਿਊਟਰ ਕਹੇ ਜਾਂਦੇ ਨੇ, ਉਹ ਉਹ ਸਮਾਨ ਉਹਨਾਂ ਦੇ ਘਰ ਦੇ ਵਿੱਚ ਵੀ ਮੌਜੂਦ ਸੀਗਾ। ਉਹ ਸ਼ਾਇਦ ਹੋ ਸਕਦਾ ਹੈ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਤੇ ਇਹ ਜਿਹੜਾ ਸਮਾਨ ਸੀਗਾ ਉਹਨੇ ਅੱਗ ਨੂੰ ਹੋਰ ਹਵਾ ਦੇ ਦਿੱਤੀ, ਜਿਸ ਕਰਕੇ ਕਿਰਨ ਆਹੂਜਾ ਜਿਹੜੇ ਜਿਹਦਾ ਨਾਮ ਹੈ, ਜਿਹੜੇ ਬੰਦੇ ਦੀ ਸ਼ਖਸ ਦੀ ਮੌਤ ਹੋ ਗਈ ਹੈ, ਉਹ ਉਸ ਸਮਾਨ ਦੇ ਵਿੱਚ ਹੀ ਦੇਖਿਆ ਗਿਆ ਕਿ ਉਹਦੀ ਜਿਹੜੀ ਸੜੇ ਹੋਏ ਉਹਦੀ ਲਾਸ਼ ਜਿਹੜੀ ਉੱਥੇ ਮਿਲੀ ਹੈ, ਉਹਦੇ ਤੇ ਉਸੇ ਹਾਲਾਤ 'ਚ ਮਿਲੀ ਹੈ, ਜਿਸ ਲਈ ਕਿ ਇੰਜ ਲੱਗ ਰਿਹਾ ਕਿ ਉਹ ਸਮਾਨ 'ਚ ਫਸ ਗਿਆ ਸੀ ਤੇ ਉਹਦੇ ਕੋਲ ਨਿਕਲਿਆ ਨਹੀਂ ਗਿਆ।
ਜੀ ਜੀ
ਜਦ ਕਿ ਦੂਸਰੇ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਨੂੰ ਫਾਇਰ ਬ੍ਰਿਗੇਡ ਦੇ ਨਾਲ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਜਗ੍ਹਾ ਕੱਢਿਆ ਗਿਆ। ਸੋ ਇਸ ਹਾਦਸੇ ਤੋਂ ਬਾਅਦ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਫਿਲਹਾਲ ਇਹ ਦੇਖਿਆ ਜਾ ਰਿਹਾ ਹੈ ਕਿ ਅੱਗ ਦੇ ਕਾਬੂ ਲੱਗਣ ਦੇ ਕਾਰਨ ਕੀ ਸੀਗੇ।
ਜੀ
ਅੱਗ ਲੱਗਣ ਦੇ ਕਾਰਨਾਂ ਦੀ ਗੱਲ ਇਸ ਕਰਕੇ ਕਰ ਰਹੀ ਹੈ ਕਿਉਂਕਿ ਇਹ ਜਿਹੜੀ ਰੇਸ ਕੋਰਸ ਰੋਡ ਹੈ ਅੰਮ੍ਰਿਤਸਰ ਦਾ, ਬਹੁਤ ਵੱਡਾ ਪਾਰਕ ਪੌਸ਼ ਏਰੀਆ ਹੈ, ਵੀਵੀਆਈਪੀ ਲੋਕ ਰਹਿੰਦੇ ਨੇ ਉੱਥੇ, ਔਰ ਉੱਥੇ ਇਹੋ ਜਿਹੀ ਗੱਲ ਆਮ ਦੇਖੀ ਜਾਂਦੀ ਕਿ ਕੋਈ ਸ਼ਾਰਟ ਸਰਕਟ ਹੋਣ ਦਾ ਕਾਰਨ ਕੋਈ ਨਹੀਂ ਹੋ ਸਕਦਾ, ਨਾ ਕੋਈ ਤਾਰ ਲੱਗਦੀ ਹੈ, ਨਾ ਕੋਈ ਤਾਰ ਬਾਹਰ ਲਮਕਦੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਸੰਦੇਸ਼ ਨਹੀਂ ਹੈ। ਫਿਰ ਹੁਣ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਹੈ ਅੱਗ ਕਿਉਂ ਲੱਗੀ ਸੀਗੀ, ਕਿਉਂਕਿ ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ੱਕਤ ਤੇ ਕਹਿਣਾ ਜਾ ਰਿਹਾ ਜਿਹੜੇ ਹੋਰ ਪਬਲਿਕ ਮੈਂਬਰ ਤੇ ਜਿਨ੍ਹਾਂ ਦੀ ਕਮਜ਼ੋਰੀ ਨੇ, ਉਹ ਅਸੀਂ ਜਿਹੜਾ ਉਹਨਾਂ ਨੂੰ ਦੇਖਿਆ ਕਿ ਉਹ ਜ਼ਰੂਰ ਇੱਥੇ ਸਨ। ਉਹਨਾਂ ਨੇ ਮਨਾ ਵੀ ਕੀਤਾ ਸੀਗਾ ਕਿ ਵੀ ਤੁਸੀਂ ਇੱਥੇ ਨਹੀਂ ਖਲੋਣਾ ਹੈ, ਤੁਸੀਂ ਇੱਥੇ ਨਹੀਂ ਆਉਣਾ। That means ਨਹੀਂ ਚਾਹੁੰਦੇ ਸੀਗੇ ਕਿ ਮੀਡੀਆ ਦੀ ਕੋਈ ਕਵਰੇਜ ਹੋਵੇ। ਪਰ ਫਿਲਹਾਲ
ਜੀ
ਯਾਰ ਨੈਟਵਰਕ ਦੀ ਸਮੱਸਿਆ ਹੈਗੀ, ਨੈਟਵਰਕ ਦੀ ਕਿਆ ਨੈਟਵਰਕ ਦੀ ਸਮੱਸਿਆ, ਤੁਸੀਂ ਨੈਟਵਰਕ 'ਚ ਆਓ।
ਇਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੇ ਕਾਸਮੈਟਿਕ ਦਾ ਬਿਜ਼ਨਸ ਕਰਨ ਵਾਲੇ ਕਿਰਨ ਅਹੂਜਾ ਸੀਗੇ, ਉਹਨਾਂ ਦੀ ਕੱਲ ਰਾਤ ਜਿਹੜੀ ਅੱਗ ਲੱਗੀ ਸੀਗੀ ਉਹਦੇ ਉਹਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ, ਯਾਨੀ ਕਿ ਜਿੰਦੇ ਸੜ ਗਏ ਨੇ। ਬਾਕੀ ਪਰਿਵਾਰ ਮੈਂਬਰਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਅੱਗ ਦੀ ਸੂਚਨਾ ਮਿਲੀ, ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ।
ਜੀ ਜੋਤੀ ਜੀ, ਤੁਸੀਂ ਨੈਟਵਰਕ 'ਚ ਆ ਕੇ ਗੱਲ ਕਰੋ ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਕੱਟ ਰਹੀ ਹੈ। ਤਾਂ ਬਿਲਕੁਲ ਜਿਵੇਂ ਕਿ ਸਾਡੇ ਸਹਿਯੋਗੀ ਜੋਤੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਰੂਹ ਕੰਬਾਊ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਰੇਸ ਕੋਰਸ ਰੋਡ ਦੇ ਉੱਤੇ ਕੋਠੀ ਹੈ ਜਿੱਥੇ ਭਿਆਨਕ ਅੱਗ ਲੱਗੀ ਹੈ। ਅਚਾਨਕ ਹੀ ਅੱਗ ਦੇ ਭਾਂਬੜ ਮਚ ਜਾਂਦੇ ਨੇ। ਪਰਿਵਾਰਕ ਮੈਂਬਰ ਜੋ ਘਰ ਦੇ ਵਿੱਚ ਮੌਜੂਦ ਹੁੰਦੇ ਨੇ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ, ਪਰ ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਘਰ ਦੇ ਮਾਲਕ ਨੇ ਉਹ ਅੱਗ ਦੇ ਵਿੱਚ ਫਸ ਜਾਂਦੇ ਨੇ, ਜਿਸ ਕਾਰਨ ਜ਼ਿੰਦਾ ਸੜਨ ਕਾਰਨ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਕਿਰਨ ਅਹੂਜਾ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਪਿਆ ਹੋਇਆ ਸੀ ਤੇ ਕਾਸਮੈਟਿਕ ਦੇ ਸਮਾਨ ਦੇ ਵਿੱਚ ਅਜਿਹੀਆਂ ਕਈ ਚੀਜ਼ਾਂ ਹੁੰਦੀਆਂ ਨੇ ਜੋ ਅੱਗ ਨੂੰ ਜਲਦੀ ਜਲਦੀ ਫੜ ਲੈਂਦੀਆਂ ਨੇ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ ਤੇ ਕਿਰਨ ਅਹੂਜਾ ਦੀ ਜਿਹੜੀ ਆ ਉਹ ਦਰਦਨਾਕ ਮੌਤ ਹੋਈ ਹੈ। ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ। ਤਾਂ ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ। ਰੇਸ ਕੋਰਸ ਰੋਡ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਇੱਕ ਸੌ ਸੋਲਾਂ ਨੰਬਰ ਕੋਠੀ ਹੈ ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਕੋਠੀ ਦੇ ਮਾਲਕ ਸਨ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ ਕਿਉਂਕਿ ਅੱਗ ਦੇ ਵਿੱਚ ਜ਼ਿੰਦਾ ਸੜ ਗਏ ਨੇ ਕਿਰਨ ਅਹੂਜਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਜਿਹੜਾ ਆ ਬਾਹਰ ਕੱਢ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਹਾਲੇ ਅੱਗ ਲੱਗਣ ਦੇ ਕਾਰਨ ਕੀ ਕੁਛ ਰਹੇ ਨੇ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਵੀ ਪਿਆ ਹੋਇਆ ਸੀ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ। ਤੇ ਜੋ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕਿਰਨ ਅਹੂਜਾ ਜਿਹੜੇ ਨੇ ਘਰ ਦੇ ਵਿੱਚ ਰੱਖੇ ਸਮਾਨ ਦੇ ਵਿੱਚ ਫਸ ਗਏ ਨੇ, ਜਿਸ ਕਾਰਨ ਉਹਨਾਂ ਦੇ ਵੱਲੋਂ ਖੁਦ ਦਾ ਬਚਾਅ ਨਹੀਂ ਕੀਤਾ ਗਿਆ ਤੇ ਮੌਕੇ ਤੇ ਹੀ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਜਿਹੜੀ ਆ ਮੌਤ ਹੋਈ ਹੈ। ਬਵੰਜਾ ਸਾਲ ਦੇ ਨੇ ਕਿਰਨ ਅਹੂਜਾ, ਕੋਠੀ ਦੇ ਮਾਲਕ ਨੇ। ਹਾਲਾਂਕਿ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ, ਪਰ ਕਿਰਨ ਅਹੂਜਾ ਅੱਗ ਦੇ ਭਾਂਬੜਾਂ ਵਿਚਕਾਰ ਫਸ ਜਾਂਦੇ ਨੇ, ਜਿਸ ਕਾਰਨ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਮੌਤ ਹੋਈ ਹੈ। ਤਾਂ ਰੂਹ ਕੰਬਾਊ ਇਹ ਤਸਵੀਰਾਂ ਨੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਇਹ ਦਰਦਨਾਕ ਤੇ ਰੂਹ ਕੰਬਾਊ ਹਾਦਸਾ ਵਾਪਰਿਆ।
ਇਸ ਦੌਰਾਨ ਪਰਿਵਾਰਕ ਮੈਂਬਰ ਜਿਹੜੇ ਕੋਠੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜੋ ਕੋਠੀ ਦਾ ਮਾਲਕ ਸੀਗਾ ਕਿਰਨ ਅਹੂਜਾ, ਉਸ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜ਼ਿੰਦਾ ਸੜਨ ਕਾਰਨ ਉਸ ਦੀ ਦਰਦਨਾਕ ਮੌਤ ਹੋਈ ਹੈ। ਤਾਂ ਮੌਕੇ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਆ, ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਬੇਹੱਦ ਹੀ ਜ਼ਿਆਦਾ ਭਿਆਨਕ ਅਤੇ ਰੂਹ ਕੰਬਾਊ ਹਾਦਸਾ ਵਾਪਰਦਾ ਹੈ, ਜਦੋਂ ਅਚਾਨਕ ਹੀ ਇਸ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਜੋ ਕਾਰਨ ਦੱਸੇ ਜਾ ਰਹੇ ਨੇ, ਉਸ ਮੁਤਾਬਕ ਸ਼ਾਰਟ ਸਰਕਟ ਕਾਰਨ ਜਿਹੜੀ ਅੱਗ ਲੱਗੀ ਹੈ ਤੇ ਜੋ ਕਿਰਨ ਅਹੂਜਾ ਨੇ ਕੋਠੀ ਦੇ ਮਾਲਕ, ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਕਾਸਮੈਟਿਕ ਦਾ ਸਮਾਨ ਜਿਹੜਾ ਸੀਗਾ ਉਹ ਕੋਠੀ ਦੇ ਵਿੱਚ ਮੌਜੂਦ ਸੀਗਾ, ਜਿਸ ਕਾਰਨ ਘਰ ਦੇ ਵਿੱਚ ਅੱਗ ਜਿਹੜੀ ਆ ਉਹ ਹੋਰ ਜ਼ਿਆਦਾ ਭੜਕ ਜਾਂਦੀ ਹੈ। ਤਾਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫੋਨ ਲਾਈਨ ਤੇ ਸਹਿਯੋਗੀ ਜੋਤੀ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਜੋਤੀ, ਕੀ ਕੁਝ ਜਾਣਕਾਰੀ ਹੈ? ਵੱਡਾ ਹਾਦਸਾ ਵਾਪਰਿਆ ਹੈ।
ਜੀ ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਏਰੀਏ ਦੇ ਵਿੱਚ ਘਟਨਾ ਹੈ। ਰੇਸ ਕੋਰਸ ਰੋਡ ਦੇ ਉੱਤੇ ਇੱਕ ਸੌ ਸੋਲਾਂ ਨੰਬਰ ਕੋਠੀ ਹੈ, ਜਿਹਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ।
ਜੀ
ਉਹ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਇਹ ਅੱਗ ਲੱਗ ਗਈ ਸੀਗੀ। ਅੱਗ ਇਸ ਕਦਰ ਭਿਆਨਕ ਸੀਗੀ ਕਿਉਂਕਿ ਇਹਨਾਂ ਦਾ ਬਿਜ਼ਨਸ ਜਿਹੜਾ ਕਾਰੋਬਾਰ ਹੈ, ਕਾਸਮੈਟਿਕ ਦਾ ਸਮਾਨ ਵੇਚਦੇ ਨੇ, ਜਿਹਦੇ ਡਿਸਟ੍ਰੀਬਿਊਟਰ ਕਹੇ ਜਾਂਦੇ ਨੇ, ਉਹ ਉਹ ਸਮਾਨ ਉਹਨਾਂ ਦੇ ਘਰ ਦੇ ਵਿੱਚ ਵੀ ਮੌਜੂਦ ਸੀਗਾ। ਉਹ ਸ਼ਾਇਦ ਹੋ ਸਕਦਾ ਹੈ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਤੇ ਇਹ ਜਿਹੜਾ ਸਮਾਨ ਸੀਗਾ ਉਹਨੇ ਅੱਗ ਨੂੰ ਹੋਰ ਹਵਾ ਦੇ ਦਿੱਤੀ, ਜਿਸ ਕਰਕੇ ਕਿਰਨ ਆਹੂਜਾ ਜਿਹੜੇ ਜਿਹਦਾ ਨਾਮ ਹੈ, ਜਿਹੜੇ ਬੰਦੇ ਦੀ ਸ਼ਖਸ ਦੀ ਮੌਤ ਹੋ ਗਈ ਹੈ, ਉਹ ਉਸ ਸਮਾਨ ਦੇ ਵਿੱਚ ਹੀ ਦੇਖਿਆ ਗਿਆ ਕਿ ਉਹਦੀ ਜਿਹੜੀ ਸਮਝੇ ਹੋਏ ਉਹਦੀ ਲਾਸ਼ ਜਿਹੜੀ ਉੱਥੇ ਮਿਲੀ ਹੈ, ਉਹਦੇ ਤੇ ਉਸੇ ਹਾਲਾਤ 'ਚ ਮਿਲੀ ਹੈ, ਜਿਸ ਲਈ ਕਿ ਇੰਜ ਲੱਗ ਰਿਹਾ ਕਿ ਉਹ ਸਮਾਨ 'ਚ ਫਸ ਗਿਆ ਸੀ ਤੇ ਉਹਦੇ ਕੋਲ ਨਿਕਲਿਆ ਨਹੀਂ ਗਿਆ।
ਜੀ ਜੀ
ਜਦ ਕਿ ਦੂਸਰੇ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਨੂੰ ਫਾਇਰ ਬ੍ਰਿਗੇਡ ਦੇ ਨਾਲ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਜਗ੍ਹਾ ਕੱਢਿਆ ਗਿਆ। ਸੋ ਇਸ ਹਾਦਸੇ ਤੋਂ ਬਾਅਦ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਫਿਲਹਾਲ ਇਹ ਦੇਖਿਆ ਜਾ ਰਿਹਾ ਹੈ ਕਿ ਅੱਗ ਦੇ ਕਾਬੂ ਲੱਗਣ ਦੇ ਕਾਰਨ ਕੀ ਸੀਗੇ।
ਜੀ
ਅੱਗ ਲੱਗਣ ਦੇ ਕਾਰਨਾਂ ਦੀ ਗੱਲ ਇਸ ਕਰਕੇ ਸਾਹਮਣੇ ਆ ਰਹੀ ਹੈ ਕਿਉਂਕਿ ਇਹ ਜਿਹੜੀ ਰੇਸ ਕੋਰਸ ਰੋਡ ਹੈ ਅੰਮ੍ਰਿਤਸਰ ਦਾ, ਬਹੁਤ ਵੱਡਾ ਪਾਰਕ ਪੌਸ਼ ਏਰੀਆ ਹੈ, ਵੀਵੀਆਈਪੀ ਲੋਕ ਰਹਿੰਦੇ ਨੇ ਉੱਥੇ, ਔਰ ਉੱਥੇ ਇਹੋ ਜਿਹੀ ਗੱਲ ਆਮ ਦੇਖੀ ਜਾਂਦੀ ਹੈ ਕਿ ਕੋਈ ਸ਼ਾਰਟ ਸਰਕਟ ਹੋਣ ਦਾ ਕਾਰਨ ਕੋਈ ਨਹੀਂ ਹੋ ਸਕਦਾ, ਨਾ ਕੋਈ ਤਾਰ ਲੱਗਦੀ ਹੈ, ਨਾ ਕੋਈ ਤਾਰ ਬਾਹਰ ਲਮਕਦੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਸੰਦੇਸ਼ ਨਹੀਂ ਹੈ। ਫਿਰ ਹੁਣ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਅੱਗ ਕਿਉਂ ਲੱਗੀ ਸੀਗੀ, ਕਿਉਂਕਿ ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ੱਕਤ ਤੇ ਮੈਂ ਕਹਿਣਾ ਚਾਹ ਰਿਹਾ, ਜਿਹੜੇ ਪਬਲਿਕ ਮੈਂਬਰ ਤੇ ਜਿਨ੍ਹਾਂ ਦੀ ਜੀ ਨੇ, ਉਹ ਅਸੀਂ ਜਿਹੜਾ ਉਹਨਾਂ ਨੂੰ ਦੇਖਿਆ ਕਿ ਉਹ ਜ਼ਰੂਰ ਉੱਥੇ ਸਨ। ਉਹਨਾਂ ਨੇ ਮਨਾ ਵੀ ਕੀਤਾ ਸੀਗਾ ਕਿ ਤੁਸੀਂ ਇੱਥੇ ਨਹੀਂ ਖਲੋਣਾ ਹੈ, ਤੁਸੀਂ ਇੱਥੇ ਨਹੀਂ ਆਉਣਾ। That means ਨਹੀਂ ਚਾਹੁੰਦੇ ਸੀਗੇ ਕਿ ਮੀਡੀਆ ਦੀ ਕੋਈ ਕਵਰੇਜ ਹੋਵੇ। ਪਰ ਫਿਲਹਾਲ
ਜੀ
ਕਿਆ ਨੈਟਵਰਕ ਦੀ ਸਮੱਸਿਆ ਹੈਗੀ, ਨੈਟਵਰਕ ਦੀ।
ਇਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੇ ਕਾਸਮੈਟਿਕ ਦਾ ਬਿਜ਼ਨਸ ਕਰਨ ਵਾਲੇ ਕਿਰਨ ਅਹੂਜਾ ਸੀਗੇ, ਉਹਨਾਂ ਦੀ ਕੱਲ੍ਹ ਰਾਤ ਜਿਹੜੀ ਅੱਗ ਲੱਗੀ ਸੀਗੀ, ਉਹਦੇ ਉਹਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ, ਯਾਨੀ ਕਿ ਜਿੰਦੇ ਸੜ ਗਏ ਨੇ।
ਕਿਆ ਨੈਟਵਰਕ ਦੀ ਸਮੱਸਿਆ, ਕਿਤੇ ਨੈਟਵਰਕ 'ਚ ਆਓ।
ਬਾਕੀ ਪਰਿਵਾਰ ਮੈਂਬਰਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਇਸ ਅੱਗ ਦੀ ਸੂਚਨਾ ਮਿਲੀ, ਲੋਕਾਂ ਨੂੰ ਪਤਾ
ਕਹਿ ਕਿਤੇ ਨੈਟਵਰਕ 'ਚ ਆਓ, ਕਹਿ ਤੁਹਾਡੀ।
ਜੀ ਜੋਤੀ ਜੀ, ਤੁਸੀਂ ਨੈਟਵਰਕ 'ਚ ਆ ਕੇ ਗੱਲ ਕਰੋ ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਕੱਟ ਰਹੀ ਹੈ।
ਲੱਗਾ, ਉਹਨਾਂ ਨੇ।
ਤਾਂ ਬਿਲਕੁਲ ਜਿਵੇਂ ਕਿ ਸਾਡੇ ਸਹਿਯੋਗੀ ਜੋਤੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਰੂਹ ਕੰਬਾਊ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਰੇਸ ਕੋਰਸ ਰੋਡ ਦੇ ਉੱਤੇ ਕੋਠੀ ਹੈ ਜਿੱਥੇ ਭਿਆਨਕ ਅੱਗ ਲੱਗੀ ਹੈ। ਅਚਾਨਕ ਹੀ ਅੱਗ ਦੇ ਭਾਂਬੜ ਮਚ ਜਾਂਦੇ ਨੇ। ਪਰਿਵਾਰਕ ਮੈਂਬਰ ਜੋ ਘਰ ਦੇ ਵਿੱਚ ਮੌਜੂਦ ਹੁੰਦੇ ਨੇ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ, ਪਰ ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਘਰ ਦੇ ਮਾਲਕ ਨੇ ਉਹ ਅੱਗ ਦੇ ਵਿੱਚ ਫਸ ਜਾਂਦੇ ਨੇ, ਜਿਸ ਕਾਰਨ ਜ਼ਿੰਦਾ ਸੜਨ ਕਾਰਨ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਕਿਰਨ ਅਹੂਜਾ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਪਿਆ ਹੋਇਆ ਸੀ ਤੇ ਕਾਸਮੈਟਿਕ ਦੇ ਸਮਾਨ ਦੇ ਵਿੱਚ ਅਜਿਹੀਆਂ ਕਈ ਚੀਜ਼ਾਂ ਹੁੰਦੀਆਂ ਨੇ ਜੋ ਅੱਗ ਨੂੰ ਜਲਦੀ ਜਲਦੀ ਫੜ ਲੈਂਦੀਆਂ ਨੇ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ ਤੇ ਕਿਰਨ ਅਹੂਜਾ ਦੀ ਜਿਹੜੀ ਆ ਉਹ ਦਰਦਨਾਕ ਮੌਤ ਹੋਈ ਹੈ। ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ। ਤਾਂ ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ। ਰੇਸ ਕੋਰਸ ਰੋਡ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਇੱਕ ਸੌ ਸੋਲਾਂ ਨੰਬਰ ਕੋਠੀ ਹੈ ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਕੋਠੀ ਦੇ ਮਾਲਕ ਸਨ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ ਕਿਉਂਕਿ ਅੱਗ ਦੇ ਵਿੱਚ ਜ਼ਿੰਦਾ ਸੜ ਗਏ ਨੇ ਕਿਰਨ ਅਹੂਜਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਜਿਹੜਾ ਆ ਬਾਹਰ ਕੱਢ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਹਾਲੇ ਅੱਗ ਲੱਗਣ ਦੇ ਕਾਰਨ ਕੀ ਕੁਛ ਰਹੇ ਨੇ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਵੀ ਪਿਆ ਹੋਇਆ ਸੀ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ। ਤੇ ਜੋ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕਿਰਨ ਅਹੂਜਾ ਜਿਹੜੇ ਨੇ ਘਰ ਦੇ ਵਿੱਚ ਰੱਖੇ ਸਮਾਨ ਦੇ ਵਿੱਚ ਫਸ ਗਏ ਨੇ, ਜਿਸ ਕਾਰਨ ਉਹਨਾਂ ਦੇ ਵੱਲੋਂ ਖੁਦ ਦਾ ਬਚਾਅ ਨਹੀਂ ਕੀਤਾ ਗਿਆ ਤੇ ਮੌਕੇ ਤੇ ਹੀ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਜਿਹੜੀ ਆ ਮੌਤ ਹੋਈ ਹੈ। ਬਵੰਜਾ ਸਾਲ ਦੇ ਨੇ ਕਿਰਨ ਅਹੂਜਾ, ਕੋਠੀ ਦੇ ਮਾਲਕ ਨੇ। ਹਾਲਾਂਕਿ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ, ਪਰ ਕਿਰਨ ਅਹੂਜਾ ਅੱਗ ਦੇ ਭਾਂਬੜਾਂ ਵਿਚਕਾਰ ਫਸ ਜਾਂਦੇ ਨੇ, ਜਿਸ ਕਾਰਨ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਮੌਤ ਹੋਈ ਹੈ। ਤਾਂ ਰੂਹ ਕੰਬਾਊ ਇਹ ਤਸਵੀਰਾਂ ਨੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਇਹ ਦਰਦਨਾਕ ਤੇ ਰੂਹ ਕੰਬਾਊ ਹਾਦਸਾ ਵਾਪਰਿਆ।
ਤੇ ਇਸ ਦੌਰਾਨ ਪਰਿਵਾਰਕ ਮੈਂਬਰ ਜਿਹੜੇ ਕੋਠੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜੋ ਕੋਠੀ ਦਾ ਮਾਲਕ ਸੀਗਾ ਕਿਰਨ ਅਹੂਜਾ, ਉਸ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜ਼ਿੰਦਾ ਸੜਨ ਕਾਰਨ ਉਸ ਦੀ ਦਰਦਨਾਕ ਮੌਤ ਹੋਈ ਹੈ। ਤਾਂ ਮੌਕੇ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਆ, ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਬੇਹੱਦ ਹੀ ਜ਼ਿਆਦਾ ਭਿਆਨਕ ਅਤੇ ਰੂਹ ਕੰਬਾਊ ਹਾਦਸਾ ਵਾਪਰਦਾ ਹੈ, ਜਦੋਂ ਅਚਾਨਕ ਹੀ ਇਸ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਜੋ ਕਾਰਨ ਦੱਸੇ ਜਾ ਰਹੇ ਨੇ, ਉਸ ਮੁਤਾਬਕ ਸ਼ਾਰਟ ਸਰਕਟ ਕਾਰਨ ਜਿਹੜੀ ਅੱਗ ਲੱਗੀ ਹੈ ਤੇ ਜੋ ਕਿਰਨ ਅਹੂਜਾ ਨੇ ਕੋਠੀ ਦੇ ਮਾਲਕ, ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਕਾਸਮੈਟਿਕ ਦਾ ਸਮਾਨ ਜਿਹੜਾ ਸੀਗਾ ਉਹ ਕੋਠੀ ਦੇ ਵਿੱਚ ਮੌਜੂਦ ਸੀਗਾ, ਜਿਸ ਕਾਰਨ ਘਰ ਦੇ ਵਿੱਚ ਅੱਗ ਜਿਹੜੀ ਆ ਉਹ ਹੋਰ ਜ਼ਿਆਦਾ ਭੜਕ ਜਾਂਦੀ ਹੈ। ਤਾਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫੋਨ ਲਾਈਨ ਤੇ ਸਹਿਯੋਗੀ ਜੋਤੀ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਜੋਤੀ, ਕੀ ਕੁਝ ਜਾਣਕਾਰੀ ਹੈ? ਵੱਡਾ ਹਾਦਸਾ ਵਾਪਰਿਆ ਹੈ।
ਜੀ ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਏਰੀਏ ਦੇ ਵਿੱਚ ਘਟਨਾ ਹੈ। ਰੇਸ ਕੋਰਸ ਰੋਡ ਦੇ ਉੱਤੇ ਇੱਕ ਸੌ ਸੋਲਾਂ ਨੰਬਰ ਕੋਠੀ ਹੈ, ਜਿਹਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ।
ਜੀ
ਉਹ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਇਹ ਅੱਗ ਲੱਗ ਗਈ ਸੀਗੀ। ਅੱਗ ਇਸ ਕਦਰ ਭਿਆਨਕ ਸੀਗੀ ਕਿਉਂਕਿ ਇਹਨਾਂ ਦਾ ਬਿਜ਼ਨਸ ਜਿਹੜਾ ਕਾਰੋਬਾਰ ਹੈ, ਕਾਸਮੈਟਿਕ ਦਾ ਸਮਾਨ ਵੇਚਦੇ ਨੇ, ਜਿਹਦੇ ਡਿਸਟ੍ਰੀਬਿਊਟਰ ਕਹੇ ਜਾਂਦੇ ਨੇ, ਉਹ ਉਹ ਸਮਾਨ ਉਹਨਾਂ ਦੇ ਘਰ ਦੇ ਵਿੱਚ ਵੀ ਮੌਜੂਦ ਸੀਗਾ। ਉਹ ਸ਼ਾਇਦ ਹੋ ਸਕਦਾ ਹੈ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਤੇ ਇਹ ਜਿਹੜਾ ਸਮਾਨ ਸੀਗਾ ਉਹਨੇ ਅੱਗ ਨੂੰ ਹੋਰ ਹਵਾ ਦੇ ਦਿੱਤੀ ਸੀ, ਜਿਸ ਕਰਕੇ ਕਿਰਨ ਆਹੂਜਾ ਜਿਹੜੇ ਜਿਹਦਾ ਨਾਮ ਹੈ, ਜਿਹੜੇ ਬੰਦੇ ਦੀ ਸ਼ਖਸ ਦੀ ਮੌਤ ਹੋ ਗਈ ਹੈ, ਉਹ ਉਸ ਸਮਾਨ ਦੇ ਵਿੱਚ ਹੀ ਦੇਖਿਆ ਗਿਆ ਕਿ ਉਹਦੀ ਜਿਹੜੀ ਸੜੇ ਹੋਏ ਉਹਦੀ ਲਾਸ਼ ਜਿਹੜੀ ਉੱਥੇ ਮਿਲੀ ਹੈ, ਉਹਦੇ ਤੇ ਉਸੇ ਹਾਲਾਤ 'ਚ ਮਿਲੀ ਹੈ, ਜਿਸ ਕਿ ਇੰਜ ਲੱਗ ਰਿਹਾ ਕਿ ਉਹ ਸਮਾਨ 'ਚ ਫਸ ਗਿਆ ਸੀ ਤੇ ਉਹਦੇ ਕੋਲ ਨਿਕਲਿਆ ਨਹੀਂ ਗਿਆ।
ਜੀ ਜੀ
ਜਦ ਕਿ ਦੂਸਰੇ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਨੂੰ ਫਾਇਰ ਬ੍ਰਿਗੇਡ ਦੇ ਨਾਲ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਜਗ੍ਹਾ ਕੱਢਿਆ ਗਿਆ। ਸੋ ਇਸ ਹਾਦਸੇ ਤੋਂ ਬਾਅਦ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਫਿਲਹਾਲ ਇਹ ਦੇਖਿਆ ਜਾ ਰਿਹਾ ਹੈ ਕਿ ਅੱਗ ਦੇ ਕਾਬੂ ਲੱਗਣ ਦੇ ਕਾਰਨ ਕੀ ਸੀਗੇ।
ਜੀ
ਅੱਗ ਲੱਗਣ ਦੇ ਕਾਰਨਾਂ ਦੀ ਗੱਲ ਇਸ ਕਰਕੇ ਜਾ ਰਹੀ ਹੈ ਕਿਉਂਕਿ ਇਹ ਜਿਹੜੀ ਰੇਸ ਕੋਰਸ ਰੋਡ ਹੈ ਅੰਮ੍ਰਿਤਸਰ ਦਾ, ਬਹੁਤ ਵੱਡਾ ਪਾਰਕ ਪੌਸ਼ ਏਰੀਆ ਹੈ, ਵੀਵੀਆਈਪੀ ਲੋਕ ਰਹਿੰਦੇ ਨੇ ਉੱਥੇ, ਔਰ ਉੱਥੇ ਇਹੋ ਜਿਹੀ ਗੱਲ ਆਮ ਦੇਖੀ ਜਾਂਦੀ ਕਿ ਕੋਈ ਸ਼ਾਰਟ ਸਰਕਟ ਹੋਣ ਦਾ ਕਾਰਨ ਕੋਈ ਨਹੀਂ ਹੋ ਸਕਦਾ, ਨਾ ਕੋਈ ਤਾਰ ਲੱਗਦੀ ਹੈ, ਨਾ ਕੋਈ ਤਾਰ ਬਾਹਰ ਲਮਕਦੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਸੰਦੇਸ਼ ਨਹੀਂ ਹੈ। ਫਿਰ ਹੁਣ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਹੈ ਅੱਗ ਕਿਉਂ ਲੱਗੀ ਸੀਗੀ, ਕਿਉਂਕਿ ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ੱਕਤ ਤੇ ਮੈਂ ਕਹਿਣਾ ਜਾ ਰਿਹਾ ਜਿਹੜੇ ਹੋਰ ਮੈਂਬਰ ਤੇ ਜਿਨ੍ਹਾਂ ਦੀ ਕੰਪਿਊਟਰ ਨੇ, ਉਹ ਅਸੀਂ ਜਿਹੜਾ ਉਹਨਾਂ ਨੂੰ ਦੇਖਿਆ ਕਿ ਉਹ ਜ਼ਰੂਰ ਉੱਥੇ ਸਨ, ਉਹਨਾਂ ਨੇ ਮਨਾ ਵੀ ਕੀਤਾ ਸੀਗਾ ਕਿ ਤੁਸੀਂ ਇੱਥੇ ਨਹੀਂ ਖਲੋਣਾ ਹੈ, ਤੁਸੀਂ ਇੱਥੇ ਨਹੀਂ ਆਉਣਾ। That means ਨਹੀਂ ਚਾਹੁੰਦੇ ਸੀਗੇ ਕਿ ਮੀਡੀਆ ਦੀ ਕੋਈ ਕਵਰੇਜ ਹੋਵੇ। ਪਰ ਫਿਲਹਾਲ
ਜੀ
ਯਾਰ ਨੈਟਵਰਕ ਦੀ ਸਮੱਸਿਆ ਹੈਗੀ, ਨੈਟਵਰਕ ਦੀ ਕਿਆ ਨੈਟਵਰਕ ਦੀ ਸਮੱਸਿਆ, ਕਿਸੇ ਨੈਟਵਰਕ 'ਚ ਆਓ।
ਇਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੇ ਕਾਸਮੈਟਿਕ ਦਾ ਬਿਜ਼ਨਸ ਕਰਨ ਵਾਲੇ ਕਿਰਨ ਅਹੂਜਾ ਸੀਗੇ, ਉਹਨਾਂ ਦੀ ਕੱਲ ਰਾਤ ਜਿਹੜੀ ਲੱਗੀ ਸੀਗੀ, ਉਹਦੇ ਉਹਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ, ਯਾਨੀ ਕਿ ਜਿੰਦੇ ਸੜ ਗਏ ਨੇ। ਬਾਕੀ ਪਰਿਵਾਰ ਮੈਂਬਰਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਅੱਗ ਦੀ ਸੂਚਨਾ ਮਿਲੀ, ਲੋਕਾਂ ਨੂੰ ਇਹ ਪਤਾ ਲੱਗਾ, ਉਹਨਾਂ ਨੇ।
ਜੀ ਜੋਤੀ ਜੀ, ਤੁਸੀਂ ਨੈਟਵਰਕ 'ਚ ਆ ਕੇ ਗੱਲ ਕਰੋ ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਕੱਟ ਰਹੀ ਹੈ। ਤਾਂ ਬਿਲਕੁਲ ਜਿਵੇਂ ਕਿ ਸਾਡੇ ਸਹਿਯੋਗੀ ਜੋਤੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਰੂਹ ਕੰਬਾਊ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਰੇਸ ਕੋਰਸ ਰੋਡ ਦੇ ਉੱਤੇ ਕੋਠੀ ਹੈ ਜਿੱਥੇ ਭਿਆਨਕ ਅੱਗ ਲੱਗੀ ਹੈ। ਅਚਾਨਕ ਹੀ ਅੱਗ ਦੇ ਭਾਂਬੜ ਮਚ ਜਾਂਦੇ ਨੇ। ਪਰਿਵਾਰਕ ਮੈਂਬਰ ਜੋ ਘਰ ਦੇ ਵਿੱਚ ਮੌਜੂਦ ਹੁੰਦੇ ਨੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ, ਪਰ ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਘਰ ਦੇ ਮਾਲਕ ਨੇ, ਉਹ ਅੱਗ ਦੇ ਵਿੱਚ ਫਸ ਜਾਂਦੇ ਨੇ, ਜਿਸ ਕਾਰਨ ਜ਼ਿੰਦਾ ਸੜਨ ਕਾਰਨ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਕਿਰਨ ਅਹੂਜਾ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਪਿਆ ਹੋਇਆ ਸੀ ਤੇ ਕਾਸਮੈਟਿਕ ਦੇ ਸਮਾਨ ਦੇ ਵਿੱਚ ਅਜਿਹੀਆਂ ਕਈ ਚੀਜ਼ਾਂ ਹੁੰਦੀਆਂ ਨੇ ਜੋ ਅੱਗ ਨੂੰ ਜਲਦੀ ਜਲਦੀ ਫੜ ਲੈਂਦੀਆਂ ਨੇ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ ਤੇ ਕਿਰਨ ਅਹੂਜਾ ਦੀ ਜਿਹੜੀ ਆ ਉਹ ਦਰਦਨਾਕ ਮੌਤ ਹੋਈ ਹੈ। ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ। ਤਾਂ ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ। ਰੇਸ ਕੋਰਸ ਰੋਡ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਇੱਕ ਸੌ ਸੋਲਾਂ ਨੰਬਰ ਕੋਠੀ ਹੈ ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਕੋਠੀ ਦੇ ਮਾਲਕ ਸਨ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ ਕਿਉਂਕਿ ਅੱਗ ਦੇ ਵਿੱਚ ਜ਼ਿੰਦਾ ਸੜ ਗਏ ਨੇ ਕਿਰਨ ਅਹੂਜਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਜਿਹੜਾ ਆ ਬਾਹਰ ਕੱਢ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਹਾਲੇ ਅੱਗ ਲੱਗਣ ਦੇ ਕਾਰਨ ਕੀ ਕੁਛ ਰਹੇ ਨੇ, ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਵੀ ਪਿਆ ਹੋਇਆ ਸੀ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ। ਤੇ ਜੋ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕਿਰਨ ਅਹੂਜਾ ਜਿਹੜੇ ਨੇ ਘਰ ਦੇ ਵਿੱਚ ਰੱਖੇ ਸਮਾਨ ਦੇ ਵਿੱਚ ਫਸ ਗਏ ਨੇ, ਜਿਸ ਕਾਰਨ ਉਹਨਾਂ ਦੇ ਵੱਲੋਂ ਖੁਦ ਦਾ ਬਚਾਅ ਨਹੀਂ ਕੀਤਾ ਗਿਆ ਤੇ ਮੌਕੇ ਤੇ ਹੀ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਜਿਹੜੀ ਆ ਮੌਤ ਹੋਈ ਹੈ। ਬਵੰਜਾ ਸਾਲ ਦੇ ਨੇ ਕਿਰਨ ਅਹੂਜਾ, ਕੋਠੀ ਦੇ ਮਾਲਕ ਨੇ। ਹਾਲਾਂਕਿ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ, ਪਰ ਕਿਰਨ ਅਹੂਜਾ ਅੱਗ ਦੇ ਭਾਂਬੜਾਂ ਵਿਚਕਾਰ ਫਸ ਜਾਂਦੇ ਨੇ, ਜਿਸ ਕਾਰਨ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਮੌਤ ਹੋਈ ਹੈ। ਤਾਂ ਰੂਹ ਕੰਬਾਊ ਇਹ ਤਸਵੀਰਾਂ ਨੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਇਹ ਦਰਦਨਾਕ ਤੇ ਰੂਹ ਕੰਬਾਊ ਹਾਦਸਾ ਵਾਪਰਿਆ। ਤੇ ਇਸ ਦੌਰਾਨ ਪਰਿਵਾਰਕ ਮੈਂਬਰ ਜਿਹੜੇ ਕੋਠੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜੋ ਕੋਠੀ ਦਾ ਮਾਲਕ ਸੀਗਾ ਕਿਰਨ ਅਹੂਜਾ, ਉਸ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜ਼ਿੰਦਾ ਸੜਨ ਕਾਰਨ ਉਸ ਦੀ ਦਰਦਨਾਕ ਮੌਤ ਹੋਈ ਹੈ। ਤਾਂ ਮੌਕੇ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਆ ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ ਜਿੱਥੇ ਬੇਹੱਦ ਹੀ ਜ਼ਿਆਦਾ ਭਿਆਨਕ ਅਤੇ ਰੂਹ ਕੰਬਾਊ ਹਾਦਸਾ ਵਾਪਰਦਾ ਹੈ, ਜਦੋਂ ਅਚਾਨਕ ਹੀ ਇਸ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਜੋ ਕਾਰਨ ਦੱਸੇ ਜਾ ਰਹੇ ਨੇ ਉਸ ਮੁਤਾਬਕ ਸ਼ਾਰਟ ਸਰਕਟ ਕਾਰਨ ਜਿਹੜੀ ਅੱਗ ਲੱਗੀ ਹੈ ਤੇ ਜੋ ਕਿਰਨ ਅਹੂਜਾ ਨੇ ਕੋਠੀ ਦੇ ਮਾਲਕ, ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਕਾਸਮੈਟਿਕ ਦਾ ਸਮਾਨ ਜਿਹੜਾ ਸੀਗਾ ਉਹ ਕੋਠੀ ਦੇ ਵਿੱਚ ਮੌਜੂਦ ਸੀਗਾ, ਜਿਸ ਕਾਰਨ ਘਰ ਦੇ ਵਿੱਚ ਅੱਗ ਜਿਹੜੀ ਆ ਉਹ ਹੋਰ ਜ਼ਿਆਦਾ ਭੜਕ ਜਾਂਦੀ ਹੈ। ਤਾਂ ਖੌਫਨਾਕ ਤਸਵੀਰਾਂ ਨੇ ਜਿੱਥੇ ਇੱਕ ਵਿਅਕਤੀ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫੋਨ ਲਾਈਨ ਤੇ ਸਹਿਯੋਗੀ ਜੋਤੀ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਜੋਤੀ, ਕੀ ਕੁਝ ਜਾਣਕਾਰੀ ਹੈ? ਵੱਡਾ ਹਾਦਸਾ ਵਾਪਰਿਆ ਹੈ।
ਜੀ ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਏਰੀਏ ਦੇ ਵਿੱਚ ਘਟਨਾ ਹੈ, ਰੇਸ ਕੋਰਸ ਰੋਡ ਦੇ ਉੱਤੇ ਇੱਕ ਸੌ ਸੋਲਾਂ ਨੰਬਰ ਕੋਠੀ ਹੈ, ਜਿਹਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ।
ਜੀ
ਉਹ ਦੱਸਿਆ ਜਾ ਰਿਹਾ ਕਿ ਬੀਤੀ ਰਾਤ ਨੂੰ ਇਹ ਅੱਗ ਲੱਗ ਗਈ ਸੀਗੀ। ਅੱਗ ਇਸ ਕਦਰ ਭਿਆਨਕ ਸੀਗੀ ਕਿਉਂਕਿ ਇਹਨਾਂ ਦਾ ਬਿਜ਼ਨਸ ਜਿਹੜਾ ਕਾਰੋਬਾਰ ਹੈ, ਕਾਸਮੈਟਿਕ ਦਾ ਸਮਾਨ ਵੇਚਦੇ ਨੇ, ਜਿਹਦੇ ਡਿਸਟ੍ਰੀਬਿਊਟਰ ਕਹੇ ਜਾਂਦੇ ਨੇ, ਉਹ ਉਹ ਸਮਾਨ ਉਹਨਾਂ ਦੇ ਘਰ ਦੇ ਵਿੱਚ ਵੀ ਮੌਜੂਦ ਸੀਗਾ। ਉਹ ਸ਼ਾਇਦ ਹੋ ਸਕਦਾ ਹੈ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਤੇ ਇਹ ਜਿਹੜਾ ਸਮਾਨ ਸੀਗਾ ਉਹਨੇ ਅੱਗ ਨੂੰ ਹੋਰ ਹਵਾ ਦੇ ਦਿੱਤੀ, ਜਿਸ ਕਰਕੇ ਕਿਰਨ ਆਹੂਜਾ ਜਿਹੜੇ ਜਿਹਦਾ ਨਾਮ ਹੈ, ਜਿਹੜੇ ਬੰਦੇ ਦੀ ਸ਼ਖਸ ਦੀ ਮੌਤ ਹੋ ਗਈ ਹੈ, ਉਹ ਉਸ ਸਮਾਨ ਦੇ ਵਿੱਚ ਹੀ ਦੇਖਿਆ ਗਿਆ ਕਿ ਉਹਦੀ ਜਿਹੜੀ ਸਮਝੇ ਹੋਏ ਉਹਦੀ ਲਾਸ਼ ਜਿਹੜੀ ਉੱਥੇ ਮਿਲੀ ਹੈ, ਉਹਦੇ ਉਸੇ ਹਾਲਾਤ 'ਚ ਮਿਲੀ ਹੈ, ਜਿਸ ਲਈ ਕਿ ਇੰਜ ਲੱਗ ਰਿਹਾ ਕਿ ਉਹ ਸਮਾਨ 'ਚ ਫਸ ਗਿਆ ਸੀ ਤੇ ਉਹਦੇ ਕੋਲ ਨਿਕਲਿਆ ਨਹੀਂ ਗਿਆ।
ਜੀ ਜੀ
ਜਦ ਕਿ ਦੂਸਰੇ ਜਿਹੜੇ ਪਰਿਵਾਰਕ ਮੈਂਬਰ ਸੀਗੇ ਉਹਨਾਂ ਨੂੰ ਫਾਇਰ ਬ੍ਰਿਗੇਡ ਦੇ ਨਾਲ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਜਗ੍ਹਾ ਕੱਢਿਆ ਗਿਆ। ਸੋ ਇਸ ਹਾਦਸੇ ਤੋਂ ਬਾਅਦ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਫਿਲਹਾਲ ਇਹ ਦੇਖਿਆ ਜਾ ਰਿਹਾ ਹੈ ਕਿ ਅੱਗ ਦੇ ਕਾਬੂ ਲੱਗਣ ਦੇ ਕਾਰਨ ਕੀ ਸੀਗੇ।
ਜੀ
ਅੱਗ ਲੱਗਣ ਦੇ ਕਾਰਨਾਂ ਦੀ ਗੱਲ ਇਸ ਕਰਕੇ ਸਾਹਮਣੇ ਆ ਰਹੀ ਹੈ ਕਿਉਂਕਿ ਇਹ ਜਿਹੜੀ ਰੇਸ ਕੋਰਸ ਰੋਡ ਹੈ ਅੰਮ੍ਰਿਤਸਰ ਦਾ, ਬਹੁਤ ਵੱਡਾ ਪਾਸ਼ ਪੌਸ਼ ਏਰੀਆ ਹੈ, ਵੀਵੀਆਈਪੀ ਲੋਕ ਰਹਿੰਦੇ ਨੇ ਉੱਥੇ, ਔਰ ਉੱਥੇ ਇਹੋ ਜਿਹੀ ਗੱਲ ਆਮ ਦੇਖੀ ਜਾਂਦੀ ਕਿ ਕੋਈ ਸ਼ਾਰਟ ਸਰਕਟ ਹੋਣ ਦਾ ਕਾਰਨ ਕੋਈ ਨਹੀਂ ਹੋ ਸਕਦਾ, ਨਾ ਕੋਈ ਤਾਰ ਲੱਗਦੀ ਹੈ, ਨਾ ਕੋਈ ਤਾਰ ਬਾਹਰ ਲਮਕਦੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਸੰਦੇਸ਼ ਨਹੀਂ ਹੈ। ਫਿਰ ਹੁਣ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਅੱਗ ਕਿਉਂ ਲੱਗੀ ਸੀਗੀ, ਕਿਉਂਕਿ ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ੱਕਤ ਤੇ ਕਹਿਣਾ ਜਾ ਰਿਹਾ ਜਿਹੜੇ ਹੋਰ ਮੈਂਬਰ ਤੇ ਜਿਨ੍ਹਾਂ ਦੀ ਮੌਜੂਦਗੀ ਨੇ, ਉਹ ਅਸੀਂ ਜਿਹੜਾ ਉਹਨਾਂ ਨੂੰ ਦੇਖਿਆ ਕਿ ਉਹ ਜ਼ਰੂਰ ਉੱਥੇ ਸਨ। ਉਹਨਾਂ ਨੇ ਮਨਾ ਵੀ ਕੀਤਾ ਸੀਗਾ ਕਿ ਵੀ ਤੁਸੀਂ ਇੱਥੇ ਨਹੀਂ ਖਲੋਣਾ ਹੈ, ਤੁਸੀਂ ਇੱਥੇ ਨਹੀਂ ਆਉਣਾ। That means ਨਹੀਂ ਚਾਹੁੰਦੇ ਸੀਗੇ ਕਿ ਮੀਡੀਆ ਦੀ ਕੋਈ ਕਵਰੇਜ ਹੋਵੇ। ਪਰ ਫਿਲਹਾਲ
ਜੀ
ਯਾਰ ਨੈਟਵਰਕ ਦੀ ਸਮੱਸਿਆ ਹੈਗੀ, ਨੈਟਵਰਕ ਦੀ ਕਿਆ ਨੈਟਵਰਕ ਦੀ ਸਮੱਸਿਆ ਤੁਸੀਂ ਨੈਟਵਰਕ 'ਚ ਆਓ।
ਇਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੇ ਕਾਸਮੈਟਿਕ ਦਾ ਬਿਜ਼ਨਸ ਕਰਨ ਵਾਲੇ ਕਿਰਨ ਅਹੂਜਾ ਸੀਗੇ, ਉਹਨਾਂ ਦੀ ਕੱਲ੍ਹ ਰਾਤ ਜਿਹੜੀ ਅੱਗ ਲੱਗੀ ਸੀਗੀ ਉਹਦੇ ਉਹਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ, ਯਾਨੀ ਕਿ ਜਿੰਦੇ ਸੜ ਗਏ ਨੇ। ਬਾਕੀ ਪਰਿਵਾਰ ਮੈਂਬਰਾਂ ਨੂੰ ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਅੱਗ ਦੀ ਸੂਚਨਾ ਮਿਲੀ, ਲੋਕਾਂ ਨੂੰ ਪਤਾ
ਕਹਿ ਕਿ ਨੈਟਵਰਕ 'ਚ ਆਓ, ਕਹਿ ਤੁਹਾਡੀ।
ਜੀ ਜੋਤੀ ਜੀ, ਤੁਸੀਂ ਨੈਟਵਰਕ 'ਚ ਆ ਕੇ ਗੱਲ ਕਰੋ ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਕੱਟ ਰਹੀ ਹੈ।
ਲੱਗਾ, ਉਹਨਾਂ ਨੇ
ਤਾਂ ਬਿਲਕੁਲ ਜਿਵੇਂ ਕਿ ਸਾਡੇ ਸਹਿਯੋਗੀ ਜੋਤੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਰੂਹ ਕੰਬਾਊ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਰੇਸ ਕੋਰਸ ਰੋਡ ਦੇ ਉੱਤੇ ਕੋਠੀ ਹੈ ਜਿੱਥੇ ਭਿਆਨਕ ਅੱਗ ਲੱਗੀ ਹੈ। ਅਚਾਨਕ ਹੀ ਅੱਗ ਦੇ ਭਾਂਬੜ ਮਚ ਜਾਂਦੇ ਨੇ। ਪਰਿਵਾਰਕ ਮੈਂਬਰ ਜੋ ਘਰ ਦੇ ਵਿੱਚ ਮੌਜੂਦ ਹੁੰਦੇ ਨੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ, ਪਰ ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਘਰ ਦੇ ਮਾਲਕ ਨੇ, ਉਹ ਅੱਗ ਦੇ ਵਿੱਚ ਫਸ ਜਾਂਦੇ ਨੇ, ਜਿਸ ਕਾਰਨ ਜ਼ਿੰਦਾ ਸੜਨ ਕਾਰਨ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਕਿਰਨ ਅਹੂਜਾ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਪਿਆ ਹੋਇਆ ਸੀ ਤੇ ਕਾਸਮੈਟਿਕ ਦੇ ਸਮਾਨ ਦੇ ਵਿੱਚ ਅਜਿਹੀਆਂ ਕਈ ਚੀਜ਼ਾਂ ਹੁੰਦੀਆਂ ਨੇ ਜੋ ਅੱਗ ਨੂੰ ਜਲਦੀ ਜਲਦੀ ਫੜ ਲੈਂਦੀਆਂ ਨੇ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ ਤੇ ਕਿਰਨ ਅਹੂਜਾ ਦੀ ਜਿਹੜੀ ਆ ਉਹ ਦਰਦਨਾਕ ਮੌਤ ਹੋਈ ਹੈ। ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ। ਤਾਂ ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ। ਰੇਸ ਕੋਰਸ ਰੋਡ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਇੱਕ ਸੌ ਸੋਲਾਂ ਨੰਬਰ ਕੋਠੀ ਹੈ ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਕੋਠੀ ਦੇ ਮਾਲਕ ਸਨ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ, ਕਿਉਂਕਿ ਅੱਗ ਦੇ ਵਿੱਚ ਜ਼ਿੰਦਾ ਸੜ ਗਏ ਨੇ ਕਿਰਨ ਅਹੂਜਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਜਿਹੜਾ ਆ ਬਾਹਰ ਕੱਢ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਹਾਲੇ ਅੱਗ ਲੱਗਣ ਦੇ ਕਾਰਨ ਕੀ ਕੁਛ ਰਹੇ ਨੇ, ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਵੀ ਪਿਆ ਹੋਇਆ ਸੀ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ। ਤੇ ਜੋ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕਿਰਨ ਅਹੂਜਾ ਜਿਹੜੇ ਨੇ ਘਰ ਦੇ ਵਿੱਚ ਰੱਖੇ ਸਮਾਨ ਦੇ ਵਿੱਚ ਫਸ ਗਏ ਨੇ, ਜਿਸ ਕਾਰਨ ਉਹਨਾਂ ਦੇ ਵੱਲੋਂ ਖੁਦ ਦਾ ਬਚਾਅ ਨਹੀਂ ਕੀਤਾ ਗਿਆ ਤੇ ਮੌਕੇ ਤੇ ਹੀ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਜਿਹੜੀ ਆ ਮੌਤ ਹੋਈ ਹੈ। ਬਵੰਜਾ ਸਾਲ ਦੇ ਨੇ ਕਿਰਨ ਅਹੂਜਾ, ਕੋਠੀ ਦੇ ਮਾਲਕ ਨੇ। ਹਾਲਾਂਕਿ ਬਾਕੀ ਪਰਿਵਾਰਕ ਮੈਂਬਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ, ਪਰ ਕਿਰਨ ਅਹੂਜਾ ਅੱਗ ਦੇ ਭਾਂਬੜਾਂ ਵਿਚਕਾਰ ਫਸ ਜਾਂਦੇ ਨੇ, ਜਿਸ ਕਾਰਨ ਉਹਨਾਂ ਦੀ ਜ਼ਿੰਦਾ ਸੜਨ ਕਾਰਨ ਮੌਤ ਹੋਈ ਹੈ। ਤਾਂ ਰੂਹ ਕੰਬਾਊ ਇਹ ਤਸਵੀਰਾਂ ਨੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਇਹ ਦਰਦਨਾਕ ਤੇ ਰੂਹ ਕੰਬਾਊ ਹਾਦਸਾ ਵਾਪਰਿਆ। ਤੇ ਇਸ ਦੌਰਾਨ ਪਰਿਵਾਰਕ ਮੈਂਬਰ ਜਿਹੜੇ ਕੋਠੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜੋ ਕੋਠੀ ਦਾ ਮਾਲਕ ਸੀਗਾ ਕਿਰਨ ਅਹੂਜਾ, ਉਸ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜ਼ਿੰਦਾ ਸੜਨ ਕਾਰਨ ਉਸ ਦੀ ਦਰਦਨਾਕ ਮੌਤ ਹੋਈ ਹੈ। ਤਾਂ ਮੌਕੇ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਆ ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ ਜਿੱਥੇ ਬੇਹੱਦ ਹੀ ਜ਼ਿਆਦਾ ਭਿਆਨਕ ਅਤੇ ਰੂਹ ਕੰਬਾਊ ਹਾਦਸਾ ਵਾਪਰਦਾ ਹੈ, ਜਦੋਂ ਅਚਾਨਕ ਹੀ ਇਸ ਕੋਠੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਜੋ ਕਾਰਨ ਦੱਸੇ ਜਾ ਰਹੇ ਨੇ ਉਸ ਮੁਤਾਬਕ ਸ਼ਾਰਟ ਸਰਕਟ ਕਾਰਨ ਜਿਹੜੀ ਅੱਗ ਲੱਗੀ ਹੈ ਤੇ ਜੋ ਕਿਰਨ ਅਹੂਜਾ ਨੇ ਕੋਠੀ ਦੇ ਮਾਲਕ, ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਕਾਸਮੈਟਿਕ ਦਾ ਸਮਾਨ ਜਿਹੜਾ ਸੀਗਾ ਉਹ ਕੋਠੀ ਦੇ ਵਿੱਚ ਮੌਜੂਦ ਸੀਗਾ, ਜਿਸ ਕਾਰਨ ਘਰ ਦੇ ਵਿੱਚ ਅੱਗ ਜਿਹੜੀ ਆ ਉਹ ਹੋਰ ਜ਼ਿਆਦਾ ਭੜਕ ਜਾਂਦੀ ਹੈ। ਤਾਂ ਖੌਫਨਾਕ ਤਸਵੀਰਾਂ ਨੇ ਜਿੱਥੇ ਇੱਕ ਵਿਅਕਤੀ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫੋਨ ਲਾਈਨ ਤੇ ਸਹਿਯੋਗੀ ਜੋਤੀ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਜੋਤੀ, ਕੀ ਕੁਝ ਜਾਣਕਾਰੀ ਹੈ? ਵੱਡਾ ਹਾਦਸਾ ਵਾਪਰਿਆ ਹੈ।
ਜੀ ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਏਰੀਏ ਦੇ ਵਿੱਚ ਘਟਨਾ ਹੈ। ਰੇਸ ਕੋਰਸ ਰੋਡ ਦੇ ਉੱਤੇ ਇੱਕ ਸੌ ਸੋਲਾਂ ਨੰਬਰ ਕੋਠੀ ਹੈ, ਜਿਹਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ।
ਜੀ
ਉਹ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਇਹ ਅੱਗ ਲੱਗ ਗਈ ਸੀਗੀ। ਅੱਗ ਇਸ ਕਦਰ ਭਿਆਨਕ ਸੀਗੀ ਕਿਉਂਕਿ ਇਹਨਾਂ ਦਾ ਬਿਜ਼ਨਸ ਜਿਹੜਾ ਕਾਰੋਬਾਰ ਹੈ, ਕਾਸਮੈਟਿਕ ਦਾ ਸਮਾਨ ਵੇਚਦੇ ਨੇ, ਜਿਹਦੇ ਡਿਸਟ੍ਰੀਬਿਊਟਰ ਕਹੇ ਜਾਂਦੇ ਨੇ, ਉਹ ਉਹ ਸਮਾਨ ਉਹਨਾਂ ਦੇ ਘਰ ਦੇ ਵਿੱਚ ਵੀ ਮੌਜੂਦ ਸੀਗਾ। ਉਹ ਸ਼ਾਇਦ ਹੋ ਸਕਦਾ ਹੈ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਤੇ ਇਹ ਜਿਹੜਾ ਸਮਾਨ ਸੀਗਾ ਉਹਨੇ ਅੱਗ ਨੂੰ ਹੋਰ ਹਵਾ ਦੇ ਦਿੱਤੀ, ਜਿਸ ਕਰਕੇ ਕਿਰਨ ਆਹੂਜਾ ਜਿਹੜੇ ਜਿਹਦਾ ਨਾਮ ਹੈ, ਜਿਹੜੇ ਬੰਦੇ ਦੀ ਸ਼ਖਸ ਦੀ ਮੌਤ ਹੋ ਗਈ ਹੈ, ਉਹ ਉਸ ਸਮਾਨ ਦੇ ਵਿੱਚ ਹੀ ਦੇਖਿਆ ਗਿਆ ਕਿ ਉਹਦੀ ਜਿਹੜੀ ਸਮਝੇ ਹੋਏ ਉਹਦੀ ਲਾਸ਼ ਜਿਹੜੀ ਉੱਥੇ ਮਿਲੀ ਹੈ, ਉਹਦੇ ਤੇ ਉਸੇ ਹਾਲਾਤ 'ਚ ਮਿਲੀ ਹੈ, ਜਿੱਥੇ ਕਿ ਇੰਜ ਲੱਗ ਰਿਹਾ ਕਿ ਉਹ ਸਮਾਨ 'ਚ ਫਸ ਗਿਆ ਸੀ ਤੇ ਉਹਦੇ ਕੋਲ ਨਿਕਲਿਆ ਨਹੀਂ ਗਿਆ।
ਜੀ ਜੀ
ਜਦ ਕਿ ਦੂਸਰੇ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਨੂੰ ਫਾਇਰ ਬ੍ਰਿਗੇਡ ਦੇ ਨਾਲ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਜਗ੍ਹਾ ਕੱਢਿਆ ਗਿਆ। ਸੋ ਇਸ ਹਾਦਸੇ ਤੋਂ ਬਾਅਦ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਫਿਲਹਾਲ ਇਹ ਦੇਖਿਆ ਜਾ ਰਿਹਾ ਹੈ ਕਿ ਅੱਗ ਦੇ ਕਾਬੂ ਲੱਗਣ ਦੇ ਕਾਰਨ ਕੀ ਸੀਗੇ।
ਜੀ
ਅੱਗ ਲੱਗਣ ਦੇ ਕਾਰਨਾਂ ਦੀ ਗੱਲ ਇਸ ਕਰਕੇ ਸਾਹਮਣੇ ਆ ਰਹੀ ਹੈ ਕਿਉਂਕਿ ਇਹ ਜਿਹੜੀ ਰੇਸ ਕੋਰਸ ਰੋਡ ਹੈ ਅੰਮ੍ਰਿਤਸਰ ਦਾ, ਬਹੁਤ ਵੱਡਾ ਪਾਰਕ ਪੌਸ਼ ਏਰੀਆ ਹੈ, ਵੀਵੀਆਈਪੀ ਲੋਕ ਰਹਿੰਦੇ ਨੇ ਉੱਥੇ, ਔਰ ਉੱਥੇ ਇਹੋ ਜਿਹੀ ਗੱਲ ਆਮ ਦੇਖੀ ਜਾਂਦੀ ਹੈ ਕਿ ਕੋਈ ਸ਼ਾਰਟ ਸਰਕਟ ਹੋਣ ਦਾ ਕਾਰਨ ਕੋਈ ਨਹੀਂ ਹੋ ਸਕਦਾ, ਨਾ ਕੋਈ ਤਾਰ ਲੱਗਦੀ ਹੈ, ਨਾ ਕੋਈ ਤਾਰ ਬਾਹਰ ਲਮਕਦੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਸੰਦੇਸ਼ ਨਹੀਂ ਹੈ। ਫਿਰ ਹੁਣ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਹੈ ਅੱਗ ਕਿਉਂ ਲੱਗੀ ਸੀਗੀ, ਕਿਉਂਕਿ ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ੱਕਤ ਤੇ ਕਹਿਣ ਜਾ ਰਿਹਾ ਜਿਹੜੇ ਹੋਰ ਮੈਂਬਰ ਤੇ ਜਿਨ੍ਹਾਂ ਦੀ ਜੀ ਨੇ, ਉਹ ਅਸੀਂ ਜਿਹੜਾ ਉਹਨਾਂ ਨੂੰ ਦੇਖਿਆ ਕਿ ਉਹ ਜ਼ਰੂਰ ਉੱਥੇ ਸਨ। ਉਹਨਾਂ ਨੇ ਮਨਾ ਵੀ ਕੀਤਾ ਸੀਗਾ ਕਿ ਤੁਸੀਂ ਇੱਥੇ ਨਹੀਂ ਖਲੋਣਾ ਹੈ, ਤੁਸੀਂ ਇੱਥੇ ਨਹੀਂ ਆਉਣਾ। That means ਨਹੀਂ ਚਾਹੁੰਦੇ ਸੀਗੇ ਕਿ ਮੀਡੀਆ ਦੀ ਕੋਈ ਕਵਰੇਜ ਹੋਵੇ। ਪਰ ਫਿਲਹਾਲ
ਜੀ
ਯਾਰ ਨੈਟਵਰਕ ਦੀ ਸਮੱਸਿਆ ਹੈਗੀ, ਨੈਟਵਰਕ ਦੀ ਕਿਆ ਨੈਟਵਰਕ ਦੀ ਸਮੱਸਿਆ, ਤੁਸੀਂ ਨੈਟਵਰਕ 'ਚ ਆਓ।
ਇਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੇ ਕਾਸਮੈਟਿਕ ਦਾ ਬਿਜ਼ਨਸ ਕਰਨ ਵਾਲੇ ਕਿਰਨ ਆਹੂਜਾ ਸੀਗੇ, ਉਹਨਾਂ ਦੀ ਕੱਲ ਰਾਤ ਜਿਹੜੀ ਅੱਗ ਲੱਗੀ ਸੀਗੀ ਉਹਦੇ ਉਹਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ, ਯਾਨੀ ਕਿ ਜਿੰਦੇ ਸੜ ਗਏ ਨੇ। ਬਾਕੀ ਪਰਿਵਾਰ ਮੈਂਬਰਾਂ ਨੂੰ ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਇਸ ਅੱਗ ਦੀ ਸੂਚਨਾ ਮਿਲੀ, ਲੋਕਾਂ ਨੂੰ ਇਹ ਪਤਾ ਲੱਗਾ, ਉਹਨਾਂ ਨੇ।
ਜੀ ਜੋਤੀ ਜੀ, ਤੁਸੀਂ ਨੈਟਵਰਕ 'ਚ ਆ ਕੇ ਗੱਲ ਕਰੋ ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਕੱਟ ਰਹੀ ਹੈ। ਤਾਂ ਬਿਲਕੁਲ ਜਿਵੇਂ ਕਿ ਸਾਡੇ ਸਹਿਯੋਗੀ ਜੋਤੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਰੂਹ ਕੰਬਾਊ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਰੇਸ ਕੋਰਸ ਰੋਡ ਦੇ ਉੱਤੇ ਕੋਠੀ ਹੈ ਜਿੱਥੇ ਭਿਆਨਕ ਅੱਗ ਲੱਗੀ ਹੈ। ਅਚਾਨਕ ਹੀ ਅੱਗ ਦੇ ਭਾਂਬੜ ਮਚ ਜਾਂਦੇ ਨੇ। ਪਰਿਵਾਰਕ ਮੈਂਬਰ ਜੋ ਘਰ ਦੇ ਵਿੱਚ ਮੌਜੂਦ ਹੁੰਦੇ ਨੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ, ਪਰ ਬਵੰਜਾ ਸਾਲ ਦੇ ਕਿਰਨ ਅਹੂਜਾ ਜੋ ਕਿ ਘਰ ਦੇ ਮਾਲਕ ਨੇ, ਉਹ ਅੱਗ ਦੇ ਵਿੱਚ ਫਸ ਜਾਂਦੇ ਨੇ, ਜਿਸ ਕਾਰਨ ਜ਼ਿੰਦਾ ਸੜਨ ਕਾਰਨ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਕਿਰਨ ਅਹੂਜਾ ਕਾਸਮੈਟਿਕ ਦੇ ਵਪਾਰੀ ਸੀਗੇ, ਜਿਸ ਕਾਰਨ ਘਰ ਦੇ ਵਿੱਚ ਕਾਸਮੈਟਿਕ ਦਾ ਸਮਾਨ ਪਿਆ ਹੋਇਆ ਸੀ ਤੇ ਕਾਸਮੈਟਿਕ ਦੇ ਸਮਾਨ ਦੇ ਵਿੱਚ ਅਜਿਹੀਆਂ ਕਈ ਚੀਜ਼ਾਂ ਹੁੰਦੀਆਂ ਨੇ ਜੋ ਅੱਗ ਨੂੰ ਜਲਦੀ ਜਲਦੀ ਫੜ ਲੈਂਦੀਆਂ ਨੇ, ਜਿਸ ਕਾਰਨ ਅੱਗ ਹੋਰ ਜ਼ਿਆਦਾ ਭੜਕ ਗਈ ਤੇ ਕਿਰਨ ਅਹੂਜਾ ਦੀ ਜਿਹੜੀ ਆ ਉਹ ਦਰਦਨਾਕ ਮੌਤ ਹੋਈ ਹੈ। ਫਿਲਹਾਲ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ। ਤਾਂ ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ।